ਹਾਂਜੀ ਭੈਣ ਜੀ, ਤੁਹਾਡਾ ਨਾਮ ਕੀ ਹੈ ਜੀ?
ਵੀਰੇ, ਮਨਜੀਤ ਕੌਰ ਆ ਮੇਰਾ ਨਾਮ।
ਮਨਜੀਤ ਕੌਰ। ਤੁਹਾਡੇ ਪਤੀ ਦਾ ਨਾਮ?
ਸੁਖਵਿੰਦਰ ਸਿੰਘ ਸੁੱਖੀ ਆ ਵੀਰੇ।
ਹਾਂ, ਕੀ ਗੱਲ ਹੋਈ ਹੈ ਜੀ?
ਵੀਰੇ, ਜਿਹੜੀਆਂ ਗੁੱਜਰਾਂ ਪਿੰਡ 'ਚ ਮੌਤਾਂ ਹੋ ਰਹੀਆਂ ਨੇ ਦਾਰੂ ਨੂੰ ਲੈ ਕੇ, ਜ਼ਹਿਰੀਲੀ ਸ਼ਰਾਬ ਨਾਲ।
ਜ਼ਹਿਰੀਲੀ ਸ਼ਰਾਬ। ਹਾਂਜੀ।
ਤੇ ਵੀਰੇ, ਉਹਨਾਂ ਨਾਲ ਸਾਡਾ ਕੋਈ ਰੋਲ ਨਹੀਂ ਹੈਗਾ ਉਹਦੇ ਵਿੱਚ ਮੇਰੇ ਘਰ ਵਾਲੇ ਦਾ। ਤੇ ਉਹਨਾਂ ਨੂੰ ਨਿਰਦੋਸ਼ ਨੇ, ਉਹਨਾਂ ਨੂੰ ਬਿਨਾਂ ਗੱਲਬਾਤ ਤੋਂ ਦਿੜਬਾ ਪੁਲਿਸ ਨੇ ਚੱਕ ਲਿਆ। ਤੇ ਹੁਣ ਉਹ ਇਸ ਟਾਈਮ ਜੇਲ੍ਹ 'ਚ ਨੇ ਸੰਗਰੂਰ। ਮੈਂ ਉਹਨਾਂ ਨਾਲ ਸਵੇਰੇ ਮੁਲਾਕਾਤ ਕਰਕੇ ਆਈ ਹਾਂ। ਸਾਨੂੰ ਮੁਲਾਕਾਤ ਦੇ ਦੌਰਾਨ ਪਤਾ ਲੱਗਿਆ, ਉਹ ਕਹਿੰਦੇ ਮੇਰੇ ਤੇ ਵੀ 302 ਕਤਲ ਦਾ ਪਰਚਾ ਪਾਤਾ, ਵੀ ਉਹਨਾਂ ਤੇ ਪਰਚਾ ਕਿਸ ਚੀਜ਼ ਦਾ ਪੈ ਗਿਆ? ਬਿਨਾਂ ਗੱਲਬਾਤ ਤੋਂ ਵੀਰੇ, ਜਦ ਕਿ ਉਹ ਕੋਈ ਕੰਮ ਨਹੀਂ ਕਰਦੇ ਇਦਾਂ ਦਾ ਵੀਰੇ। ਪਿੰਡ ਚੋਂ ਪੁੱਛ ਗਿੱਛ ਕਰ ਲੈਣ।
ਜੀ ਜੀ
ਜੋ ਸਰਕਾਰ ਦਾ ਜੀ ਕਰਦਾ ਉਹ ਕਰ ਲੇ, ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ। ਇਨਸਾਫ ਸਾਰਿਆਂ ਨੂੰ ਮਿਲਣਾ ਚਾਹੀਦਾ, ਇਹਨਾਂ ਨੂੰ ਵੀ ਮੁਆਵਜ਼ਾ। ਅਸੀਂ ਸਰਕਾਰ ਤੋਂ ਕੁਝ ਨਹੀਂ ਮੰਗਦੇ ਵੀਰੇ, ਬਸ ਮੇਰਾ ਘਰ ਵਾਲਾ ਦੇ ਦੇਣ ਸਾਨੂੰ।
ਜੀ, ਤੇ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਵੀਰੇ ਮੇਰੇ ਦੋ ਬੱਚੇ ਨੇ, ਮੇਰੇ ਮੰਮੀ ਡੈਡੀ ਨੇ ਤੇ ਮੇਰੀ ਨਣਦ ਦਾ ਸ਼ੂਗਰ ਦੀ ਮਰੀਜ਼ ਆ ਵੀਰੇ, ਸਵੇਰੇ ਸ਼ਾਮ ਟੀਕਾ ਲੱਗਦਾ। ਮੇਰੇ ਹਸਬੰਡ ਨੂੰ ਵੀ ਸ਼ੂਗਰ ਆ।
ਅੱਛਾ, ਉਹਨਾਂ ਨੂੰ ਵੀ ਡਾਇਬਟੀਜ਼ ਆ, ਤੁਹਾਡੀ ਨਣਦ ਨੂੰ ਵੀ?
ਨਣਦ ਨੂੰ ਵੀ ਵੀਰੇ। ਇਸ ਟਾਈਮ ਵੀ ਉਹਨਾਂ ਦੀ ਸ਼ੂਗਰ ਇੰਨੀ ਹਾਈ ਤੇ ਉਹਨਾਂ ਤੋਂ ਬੋਲਿਆ ਵੀ ਨਹੀਂ ਤੀ ਜਾ ਰਿਹਾ। ਮੈਂ ਜੇਲ੍ਹ 'ਚ ਮਿਲ ਕੇ ਆਈ ਆ। ਜੇ ਮੇਰੇ ਹਸਬੰਡ ਨੂੰ ਕੁਝ ਹੋ ਗਿਆ ਵੀਰੇ, ਅਸੀਂ ਐਕਸ਼ਨ ਲਵਾਂਗੇ।
ਤੇ ਉੱਥੇ ਉਹਨਾਂ ਦਾ ਕੋਈ ਟ੍ਰੀਟਮੈਂਟ ਵਗੈਰਾ, ਉਹਨਾਂ ਨੂੰ ਮੈਡੀਕਲ ਕੋਈ ਦਿੱਤੀ ਨਹੀਂ ਗਈ ਸੇਵਾ?
ਮੈਨੂੰ ਕੁਝ ਨਹੀਂ ਪਤਾ ਹੈਗਾ ਵੀਰੇ।
ਨਹੀਂ, ਤੁਹਾਨੂੰ ਉਹਨਾਂ ਨੇ ਦੱਸਿਆ ਵੀ ਕੋਈ ਮੈਡੀਕਲ ਉਹਨਾਂ ਨੂੰ ਸੇਵਾ ਦਿੱਤੀ ਆ ਉੱਥੇ ਕਿ ਨਹੀਂ?
ਉਹਨਾਂ ਦੀ ਜਿਹੜੀ ਮੈਡੀਸਨ ਵਗੈਰਾ ਉਹ ਸਾਰੀ ਹਲੇ ਘਰੇ ਆ। ਉਹ ਦਵਾਈ ਤੋਂ ਬਿਨਾਂ ਉਹ ਹੋਰ ਮੈਡੀਸਨ ਲੈ ਨਹੀਂ ਸਕਦੇ।
ਜੀ, ਤੇ ਪੁਲਿਸ ਦੇ ਧਿਆਨ 'ਚ ਤੁਸੀਂ ਇਹ ਕਰਵਾਤਾ ਵੀ ਉਹ ਸ਼ੂਗਰ ਦੇ ਮਰੀਜ਼ ਨੇ?
ਕਰਵਾਤਾ ਵੀਰੇ, ਅਸੀਂ ਰਿਪੋਰਟਸ ਵਗੈਰਾ ਸਾਰਾ ਕੁਝ ਦਿੜਬੇ ਥਾਣੇ 'ਚ ਦੇ ਰੱਖਿਆ।
ਹਾਂ, ਤੇ ਕਿਹੜੀ ਜੇਲ੍ਹ 'ਚ ਆ, ਕਿੱਥੇ ਨੇ ਉਹ?
ਸੰਗਰੂਰ ਜੇਲ੍ਹ 'ਚ ਨੇ ਵੀਰੇ ਉਹ।
ਸੰਗਰੂਰ ਨੇ।
ਤੇ ਵੀਰੇ, ਅਸੀਂ ਸੰਸਕਾਰ ਨਹੀਂ ਕਰਨ ਦਿੰਦੇ ਜਦ ਤੱਕ ਮੇਰੇ ਘਰ ਵਾਲੇ ਨੂੰ ਨਹੀਂ ਛੱਡਦੇ, ਕਿਉਂਕਿ ਜੇ ਸੰਸਕਾਰ ਕਰਤਾ, ਕਦੇ ਵੀ ਨਹੀਂ ਛੁੱਟਣਾ, ਮੇਰਾ ਘਰ ਉੱਜੜ ਜੂਗਾ।
ਜੀ, ਤੇ ਅੱਜ ਤੁਸੀਂ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਸੀ? ਤੇ ਉਹਨਾਂ ਨੇ ਕੀ ਕਿਹਾ ਹੈਗਾ?
ਹਾਂਜੀ ਵੀਰੇ। ਉਹ ਕਹਿੰਦੇ ਤਾਂ ਹੈਗੇ ਨੇ ਵੀ ਅਸੀਂ ਤੁਹਾਡੇ ਹੱਕ 'ਚ ਆ, ਸਾਨੂੰ ਪਤਾ ਵੀ ਉਹ ਬੇਦੋਸ਼ ਆ, ਫਿਰ ਉਹਨਾਂ ਨੂੰ ਅੰਦਰ ਕਾਹਤੋਂ ਕਰਤਾ?
ਅੱਛਾ, ਪੁਲਿਸ ਇਹ ਮੰਨ ਰਹੀ ਹੈ ਗੱਲ?
ਮੰਨ ਰਹੇ ਨੇ ਵੀਰੇ, ਮੰਨ ਰਹੇ ਨੇ। ਉਹ ਕਹਿੰਦੇ ਅਸੀਂ ਮਜਬੂਰ ਆ। ਸਾਡੇ ਕੋਲ ਤਾਂ ਉਹ ਕਹੀ ਜਾਂਦੇ ਨੇ ਵੀ ਅਸੀਂ ਮੰਨਦੇ ਆ ਵੀ ਉਹ ਬੇਕਸੂਰ ਆ, ਕਹਿੰਦੇ ਪਰ ਤੁਹਾਡੇ ਵੀ ਅਸੀਂ ਮਜਬੂਰ ਆ।
ਜੀ ਜੀ, ਧੰਨਵਾਦ।
ਬਸ ਵੀਰੇ, ਸਾਡੀ ਤਾਂ ਆਹੀ ਬੇਨਤੀ ਆ ਵੀ ਉਹ ਘਰੇ ਆ ਜਾਣ।